ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਰਾਤ ਦੇ ਸਮੇਂ ਸੁਖਮਨੀ ਸਾਹਿਬ ਦੀ ਇਸ ਅਸਟਪਦੀ ਦਾ 13 ਦਿਨ ਜਾਪ ਕਰ ਲੈਂਦੇ ਹੋ ਤਾਂ ਸੋਚ ਲਓ ਕਿ ਤੁਹਾਡੇ ਪੁੱਠੇ ਲੇਖ ਵੀ ਸਿੱਧੇ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅੱਜ ਦੇ ਆਪਣੇ ਗੁਰਬਾਣੀ ਕਥਾ ਵਿਚਾਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਕਿਹੜੀ ਅਸਟਪਦੀ ਹੈ ਜੋ ਸਾਡੇ ਸਾਰੇ ਹੀ ਦੁੱਖਾਂ ਨੂੰ ਦੂਰ ਕਰ ਸਕਦੀ ਹੈ, ਉਸ ਬਾਰੇ ਅਸੀਂ ਜਾਣਨ ਵਾਲੇ ਹਾਂ ਜੀ। ਉਸ ਤੋਂ ਪਹਿਲਾਂ ਇਹ ਕਥਾ ਸਰਵਣ ਕਰ ਲੈਣਾ ਜੀ। ਇੱਕ ਵਾਰ ਇੱਕ ਬਾਦਸ਼ਾਹ ਨੇ ਐਲਾਨ ਕੀਤਾ ਕਿ ਅਗਲੇ ਦਿਨ ਉਸਦੇ ਮਹਿਲ ਦੇ ਬਾਹਰ ਜੋ ਵੀ ਆ ਕੇ ਖੜਾ ਹੋਵੇਗਾ, ਉਹਦੀ ਹਰ ਇੱਕ ਜ਼ਰੂਰਤ ਪੂਰੀ ਹੋ ਜਾਵੇਗੀ। ਅਗਲੇ ਦਿਨ ਉਹਦੇ ਮਹਿਲ ਦੇ ਬਾਹਰ ਬਹੁਤ ਹੀ ਸਾਰੀ ਭੀੜ ਇਕੱਠੀ ਹੋ ਗਈ। ਇੱਕ ਫਕੀਰ ਆ ਕੇ ਉਸ ਲਾਈਨ ਦੇ ਅੰਤ ਵਿੱਚ ਖੜਾ ਹੋ ਗਿਆ। ਹੁਣ ਸਵੇਰ ਤੋਂ ਦੁਪਹਿਰ ਹੋ ਗਈ। ਉਹ ਫਕੀਰ ਦੀ ਵਾਰੀ ਆ ਗਈ, ਪਰ ਫਕੀਰ ਦੇ ਪਿੱਛੇ ਆ ਕੇ ਇੱਕ ਮਨੁੱਖ ਖੜਾ ਹੋ ਗਿਆ। ਫਕੀਰ ਨੇ ਆਪਣੀ ਵਾਰੀ ਉਸ ਨੂੰ ਦੇ ਦਿੱਤੀ ਤੇ ਆਪ ਉਸ ਦੇ ਪਿੱਛੇ ਖੜਾ ਹੋ ਗਿਆ। ਫਿਰ ਉਹਦੇ ਪਿੱਛੇ ਆ ਕੇ ਇੱਕ ਹੋਰ ਖੜਾ ਹੋਇਆ। ਫਕੀਰ ਨੇ ਆਪਣੀ ਵਾਰੀ ਫਿਰ ਉਸ ਨੂੰ ਦੇ ਦਿੱਤੀ। ਐਵੇਂ ਕਰਦਿਆਂ ਕਰਦਿਆਂ ਫਕੀਰ ਸਭ ਤੋਂ ਪਿੱਛੇ ਜਾ ਕੇ ਖੜਾ ਹੋ ਗਿਆ। ਸਾਰਾ ਦਿਨ ਉਹ ਐਵੇਂ ਹੀ ਕਰਦਾ ਰਿਹਾ। ਸਵੇਰ ਤੋਂ ਸ਼ਾਮ ਤੱਕ ਸਾਰਾ ਦਿਨ ਉਹ ਏਦਾਂ ਹੀ ਕਰਦਾ ਰਿਹਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸ਼ਾਹੀ ਖਜ਼ਾਨਾ ਖਾਲੀ ਹੋਈ ਜਾ ਰਿਹਾ ਸੀ, ਪਰ ਪ੍ਰਸ਼ੰਸਾ ਬਾਦਸ਼ਾਹ ਦੀ ਨਹੀਂ, ਉਸ ਫਕੀਰ ਦੀ ਹੋਈ ਜਾ ਰਹੀ ਸੀ ਜੋ ਆਪਣੀ ਵਾਰੀ ਦੂਜਿਆਂ ਨੂੰ ਦੇਈ ਜਾ ਰਿਹਾ ਸੀ। ਬਾਦਸ਼ਾਹ ਨੂੰ ਜਦੋਂ ਪਤਾ ਚੱਲਿਆ ਕਿ ਉਹਨੇ ਫਕੀਰ ਨੂੰ ਪੁੱਛਿਆ, ਤੂੰ ਇਹ ਕੀ ਕਰ ਰਿਹਾ ਹੈ? ਉਹਨੇ ਜਵਾਬ ਦਿੱਤਾ, ਆਪਾਂ ਦੋਵੇਂ ਇੱਕੋ ਵਰਗਾ ਕੰਮ ਕਰ ਰਹੇ ਹਾਂ ਤੇ ਤੇਰੇ ਕੋਲ ਦੂਜਿਆਂ ਨੂੰ ਦੇਣ ਲਈ ਸ਼ਾਹੀ ਖਜ਼ਾਨਾ ਹੈ ਤੇ ਮੇਰੇ ਕੋਲ ਦੂਜਿਆਂ ਨੂੰ ਦੇਣ ਦੇ ਲਈ ਸਿਰਫ ਮੇਰੀ ਵਾਰੀ ਹੈ, ਇਸ ਲਈ ਮੈਂ ਆਪਣੀ ਵਾਰੀ ਦੂਜਿਆਂ ਨੂੰ ਦੇ ਰਿਹਾ ਹਾਂ। ਆਪਣੇ ਕੋਲ ਸਭ ਕੁਝ ਨਾ ਕੁਝ ਦੂਜਿਆਂ ਨੂੰ ਦੇਣ ਲਈ ਜ਼ਰੂਰ ਹੁੰਦਾ ਹੈ, ਪਰ ਆਪਾਂ ਨੂੰ ਜੇ ਵਿਸ਼ਵਾਸ ਨਹੀਂ ਹੁੰਦਾ ਕਿ ਮੇਰੇ ਕੋਲ ਕੁਝ ਹੈ, ਜੇਕਰ ਵਿਸ਼ਵਾਸ ਨਹੀਂ ਹੁੰਦਾ ਤੁਹਾਡੇ ਕੋਲ ਕੁਝ ਕਿਸੇ ਨੂੰ ਦੇਣ ਲਈ ਹੈ, ਤਾਂ ਇੱਕ ਚੱਕਰ ਹਸਪਤਾਲ ਦਾ ਜਾ ਕੇ ਮਾਰਿਓ। ਉੱਥੇ ਕਈਆਂ ਨੂੰ ਉਮੀਦ ਹੋਵੇਗੀ ਕਿ ਕੋਈ ਉਹਨਾਂ ਦਾ ਆ ਕੇ ਹਾਲ ਚਾਲ ਹੀ ਪੁੱਛ ਲਵੇ, ਕੋਈ ਉਹਨਾਂ ਦਾ ਕਿਧਰੇ ਦੁੱਖ ਹੀ ਵੰਡਾ ਦੇਵੇ। ਕਈਆਂ ਨੇ ਹੱਥ ਵਿੱਚ ਚਿੱਠੀ, ਕੁਝ ਦਵਾਈਆਂ ਲੈਣ ਲਈ ਪਰਚੀ ਫੜੀ ਹੋਵੇਗੀ। ਕਿਸੇ ਦਾ ਇੰਤਜ਼ਾਰ ਕਰਦੇ ਹੋਣਗੇ ਕਿ ਮੇਰਾ ਖੱਤ ਕੋਈ ਫਲਾਣੀ ਥਾਂ ਤੱਕ ਪਹੁੰਚਾ ਦੇਵੇ, ਮੇਰੀਆਂ ਪਰਚੀਆਂ ਦੀ ਦਵਾਈ ਲਿਆ ਕੇ ਮੈਨੂੰ ਕੋਈ ਫੜਾ ਦੇਵੇ। ਆਸ-ਪਾਸ ਨਜ਼ਰ ਘੁਮਾਓਗੇ ਤਾਂ ਕੋਈ ਜ਼ਰੂਰਤਮੰਦ ਜ਼ਰੂਰ ਦਿਸ ਜਾਵੇਗਾ। ਸ਼ਾਇਦ ਕੋਈ ਬਜ਼ੁਰਗ ਉਡੀਕ ਕਰਦਾ ਹੋਵੇ ਕਿ ਕੋਈ ਬਾਜ਼ਾਰ ਜਾ ਕੇ ਮੈਨੂੰ ਰਾਸ਼ਨ ਖਰੀਦ ਕੇ ਲਿਆ ਦੇਵੇ।
ਕੋਈ ਉਡੀਕ ਕਰਦਾ ਹੋਵੇ, ਮੰਜੇ ਤੋਂ ਉਠਾ ਕੇ ਮੈਨੂੰ ਗਲੀ 'ਚ ਕੋਈ ਬਾਹਰ ਬਿਠਾ ਦੇਵੇ। ਆਸ-ਪਾਸ ਨਜ਼ਰ ਮਾਰੋਗੇ ਤਾਂ ਬਹੁਤ ਸਾਰੇ ਜ਼ਰੂਰਤਮੰਦ ਤੁਹਾਨੂੰ ਜ਼ਰੂਰ ਦਿਖਾਈ ਦੇਣਗੇ। ਆਪਣੇ ਘਰ ਵੇਖੋਗੇ ਤੇ ਬਹੁਤ ਕੁਝ ਦੂਸਰਿਆਂ ਨੂੰ ਦੇਣ ਲਈ ਤੁਹਾਨੂੰ ਆਪਣੇ ਆਪ ਹੀ ਮਿਲ ਜਾਵੇਗਾ। ਜੀਵਨ ਦੇ ਵਿੱਚ ਹਰ ਇੱਕ ਕੋਲ ਐਸੇ ਪੜਾਅ ਤੇ ਆ ਜਾਂਦਾ ਹੈ ਜਿੱਥੇ ਉਸ ਨੂੰ ਖੁਸ਼ੀ ਪ੍ਰਾਪਤ ਕਰਨ ਲਈ ਬਾਹਰ ਝਾਕਣਾ ਪੈਂਦਾ ਹੈ। ਪਰ ਜੇਕਰ ਤੁਸੀਂ ਉਹ ਖੁਸ਼ੀ ਆਪਣੇ ਅੰਦਰ ਲੱਭ ਕੇ ਦੂਜਿਆਂ ਦੀ ਮਦਦ ਕਰੋਗੇ ਤਾਂ ਬਾਹਰ ਜਾਣ ਦੀ ਲੋੜ ਵੀ ਨਹੀਂ ਪੈਣੀ ਤੇ ਉਸ ਦੇ ਨਾਲ ਐਸੀ ਖੁਸ਼ੀ ਮਿਲ ਜਾਵੇਗੀ ਜੋ ਕਦੀ ਖਤਮ ਨਹੀਂ ਹੋਵੇਗੀ। ਖੁਸ਼ੀ ਵੰਡਣ ਦੇ ਨਾਲ ਵੱਧਦੀ ਹੈ ਤੇ ਜਦੋਂ ਸਿਰਫ ਆਪਣੇ ਦਾਇਰੇ ਤੱਕ ਹੀ ਅਸੀਂ ਸੋਚਾਂਗੇ ਫਿਰ ਗਮੀ ਤੇ ਉਦਾਸੀ ਆ ਜਾਵੇਗੀ। ਕਿਸੇ ਦੇ ਖੋਹਣ ਬਾਰੇ ਨਾ ਸੋਚੋ, ਵੰਡਣ ਬਾਰੇ ਸੋਚੋ। ਵੰਡੋਗੇ ਤਾਂ ਹੋਰ ਜ਼ਿਆਦਾ ਵਧੇਗਾ। ਇਸ ਨਾਲ ਬਾਦਸ਼ਾਹ ਉਹ ਅਮੀਰ ਸੀ, ਉਹ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ ਪਿਆ ਸੀ, ਪਰ ਉਹ ਜਿਹੜਾ ਫਕੀਰ ਸੀ ਉਹ ਗਰੀਬ ਹੋ ਕੇ ਉਹ ਆਪਣੀ ਵਾਰੀ ਦੇ ਕੇ ਲੋਕਾਂ ਨੂੰ ਖੁਸ਼ੀ ਦੇ ਰਿਹਾ ਸੀ। ਸਾਧ ਸੰਗਤ ਜੀ, ਆਪਣੇ ਜੀਵਨ ਵਿੱਚ ਦੂਜਿਆਂ ਨੂੰ ਦੇਣ ਲਈ ਕੁਝ ਨਾ ਕੁਝ ਜ਼ਰੂਰ ਹੈ। ਉਹਦੇ ਲਈ ਜ਼ਰੂਰੀ ਨਹੀਂ ਕਿ ਅਮੀਰ ਹੋਣਾ ਚਾਹੀਦਾ ਹੈ। ਇਸ ਲਈ ਤੁਸੀਂ ਵੰਡਣਾ ਸ਼ੁਰੂ ਕਰੋ। ਤੁਹਾਡੇ ਕਰਮ ਹੀ ਤੁਹਾਡੇ ਤੱਕ ਆਪ ਜਿਹੜਾ ਕੁਝ ਨਾ ਹੈ ਉਹ ਲੈ ਕੇ ਆ ਜਾਣਗੇ। ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ ਨਾ ਤੇ ਉਹਦੇ ਮੂੰਹ ਚੋਂ ਸ਼ੁਕਰਾਨਾ ਨਿਕਲਦਾ ਹੈ। ਜਦੋਂ ਉਹ ਸ਼ੁਕਰਾਨਾ ਕਰਦਾ ਹੈ ਤੇ ਸ਼ੁਕਰਾਨੇ ਦੀ ਦਾਤ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਭਰ ਦਿੰਦੀ ਹੈ। ਜੋ ਆਪਣੇ ਕੋਲ ਹੈ ਉਹਦੇ ਲਈ ਵੀ ਸ਼ੁਕਰਾਨਾ ਕਰੋ। ਜਦੋਂ ਦੂਜਿਆਂ ਦੀ ਮਦਦ ਕਰਦੇ ਹਾਂ ਉਹ ਅਸੀਸਾਂ ਫਿਰ ਅਸੀਂ ਇਕੱਠੀਆਂ ਕਰ ਲੈਂਦੇ ਹਾਂ। ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਹੁਣ ਤੈਅ ਤਾਂ ਅਸੀਂ ਕਰਨਾ ਹੈ ਕਿ ਆਪਾਂ ਖੁਸ਼ ਰਹਿਣਾ ਹੈ ਜਾਂ ਉਦਾਸ, ਗਮਾਂ ਦੇ ਢੇਰਾਂ ਵਿੱਚ ਅਜੇ ਵੀ ਬੈਠੇ ਰਹਿਣਾ ਹੈ ਜਾਂ ਨਹੀਂ। ਇੱਕ ਨਾ ਗੁਰਸਿੱਖ ਸੀ, ਉਹ ਬਿਜਲੀ ਦਾ ਕੰਮ ਕਰਿਆ ਕਰਦਾ ਸੀ, ਜਿਵੇਂ ਪੱਖੇ ਠੀਕ ਕਰਨੇ, ਬਲਬ ਠੀਕ ਕਰਨਾ, ਭਾਵ ਕਿ ਬਿਜਲੀ ਦੇ ਸਾਰੇ ਹੀ ਕੰਮ ਕਰਦਾ ਸੀ। ਉਹਦੇ ਨਾਲ ਇੱਕ ਪਿੰਡ ਦੇ ਵਿੱਚ ਸਕੱਤਰ ਨਾਮ ਦਾ ਬੰਦਾ ਰਹਿੰਦਾ ਸੀ। ਇੱਕ ਦਿਨ ਸਕੱਤਰ ਦਾ ਬਲਬ ਖਰਾਬ ਹੋ ਗਿਆ। ਉਸਨੇ ਗੁਰਸਿੱਖ ਨੂੰ ਬੁਲਾਇਆ ਜੋ ਬਿਜਲੀ ਦਾ ਕੰਮ ਕਰਦਾ ਸੀ। ਜਦੋਂ ਗੁਰਸਿੱਖ ਬਲਬ ਠੀਕ ਹੀ ਕਰ ਰਿਹਾ ਸੀ ਤਾਂ ਸਕੱਤਰ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਪਤਾ ਨਹੀਂ ਰੱਬ ਹੈਗਾ ਵੀ ਆ ਜਾਂ ਨਹੀਂ ਹੈਗਾ। ਗੁਰਸਿੱਖ ਭਾਈ ਕਹਿੰਦਾ ਕਿ ਤੂੰ ਇੱਦਾਂ ਦੀਆਂ ਗੱਲਾਂ ਕਿਉਂ ਕਰਦਾ ਪਿਆ ਹੈ? ਅੰਮ੍ਰਿਤਧਾਰੀ ਸਿੱਖ ਹੈ, ਗੁਰੂ ਦਾ ਤੂੰ ਲੱਗਦਾ ਹੈ, ਤੂੰ ਇੱਦਾਂ ਦੀਆਂ ਗੱਲਾਂ ਕਿਉਂ ਕਰਦਾ ਪਿਆ ਹੈ? ਸਕੱਤਰ ਸਿੰਘ ਜੋ ਕਹਿਣ ਲੱਗਾ ਕਿ ਮੈਨੂੰ ਨਾ ਬੜਾ ਸਮਾਂ ਹੋ ਗਿਆ ਬਾਣੀ ਪੜ੍ਹਦੇ ਨੂੰ, ਮੈਂ ਰੋਜ਼ ਪਾਠ ਵੀ ਬੜਾ ਕਰਦਾ, ਅੰਮ੍ਰਿਤ ਵੀ ਛਕਿਆ ਹੋਇਆ, ਗੁਰਦੁਆਰੇ ਵੀ ਜਾਂਦਾ ਹਾਂ, ਪਰ ਫਿਰ ਵੀ ਮੇਰਾ ਮਨ ਬੜਾ ਅਸ਼ਾਂਤ ਰਹਿੰਦਾ ਹੈ। ਮੇਰੇ ਦੁੱਖ, ਕਲੇਸ਼, ਪਰੇਸ਼ਾਨੀਆਂ ਇਹ ਖਤਮ ਹੋਣ ਦਾ ਨਾਮ ਹੀ ਨਹੀਂ ਲੈਂਦੀਆਂ।
ਮੇਰੀਆਂ ਚਿੰਤਾਵਾਂ ਘੱਟ ਹੀ ਨਹੀਂ ਹੁੰਦੀਆਂ। ਰੋਜ਼ ਕੋਈ ਨਾ ਕੋਈ ਦਿਨ ਚੜ੍ਹਦਾ ਹੈ ਤੇ ਮੇਰੇ ਬੂਹੇ ਤੇ ਆਣ ਕੇ ਕੋਈ ਨਾ ਕੋਈ ਖਲੋ ਜਾਂਦਾ ਹੈ। ਮੈਨੂੰ ਲੱਗਦਾ ਜਿਵੇਂ ਬਾਣੀ ਦੇ ਵਿੱਚ ਕੋਈ ਅਸਰ ਹੀ ਨਾ ਰਹਿ ਗਿਆ ਹੋਵੇ, ਹੁਣ ਖਤਮ ਹੋ ਗਿਆ ਹੋਵੇ। ਬਾਣੀ ਵਿੱਚ ਪਹਿਲਿਆਂ ਵਰਗੀ ਸ਼ਕਤੀ ਨਹੀਂ ਰਹੀ। ਪਹਿਲੇ ਸਮੇਂ ਹੁੰਦੇ ਸੀ ਜਦੋਂ ਲੋਕ ਪਾਠ ਕਰਦੇ ਸੀ, ਬਾਣੀ ਪੜ੍ਹਦੇ ਸੀ ਤੇ ਆਪਣਾ ਜੀਵਨ ਸਵਾਰ ਲੈਂਦੇ ਸੀ, ਪਰ ਹੁਣ ਬਾਣੀ 'ਚ ਅਸਰ ਨਹੀਂ ਰਿਹਾ। ਕਹਿੰਦਾ ਹੁਣ ਮੇਰਾ ਵਿਸ਼ਵਾਸ ਵੀ ਨਹੀਂ ਰਿਹਾ, ਬਾਣੀ ਦੇ ਵਿੱਚ ਕੋਈ ਸ਼ਕਤੀ ਤਾਂ ਹੈ ਨਹੀਂ, ਲੱਗਦਾ ਸਾਰੀ ਸ਼ਕਤੀ ਖਤਮ ਹੋ ਗਈ ਹੈ। ਗੁਰਸਿੱਖ ਸੋਚਣ ਲੱਗਾ, ਸਕੱਤਰ ਸਿੰਘ ਥੋੜ੍ਹਾ ਜਿਹਾ ਅੜਬ ਸੁਭਾਅ ਦਾ ਹੈ, ਇਹਨੂੰ ਮੇਰੀ ਸਮਝਾਈ ਗੱਲ ਸਿੱਧੀ ਤਰ੍ਹਾਂ ਸਮਝ ਨਹੀਂ ਆਉਣੀ। ਉਹਨੇ ਕਿਸੇ ਹੋਰ ਢੰਗ ਨਾਲ ਉਸਨੂੰ ਕਿਹਾ ਕਿ ਮੈਂ ਸਮਝਾਵਾਂਗਾ। ਉਹ ਬਲਬ ਠੀਕ ਕਰਦਾ ਕਰਦਾ ਕਹਿਣ ਲੱਗਾ, ਸਕੱਤਰ ਸਿੰਘ, ਤੇਰਾ ਬਲਬ ਨਹੀਂ ਠੀਕ ਹੋ ਸਕਦਾ। ਹੁਣ ਸਕੱਤਰ ਸਿੰਘ ਕਹਿੰਦਾ, ਕਿਉਂ, ਬਲਬ ਕਿਉਂ ਨਹੀਂ ਠੀਕ ਹੋ ਸਕਦਾ? ਗੁਰਸਿੱਖ ਕਹਿੰਦਾ, ਸਰਕਾਰ ਨੇ ਪਾਣੀ ਦੇ ਵਿੱਚੋਂ ਬਿਜਲੀ ਕੱਢ ਕੇ ਪਾਣੀ ਦੀ ਮੱਤ ਮਾਰ ਦਿੱਤੀ ਹੈ। ਹੁਣ ਪਾਣੀ ਦੇ ਵਿੱਚ ਉਹ ਸ਼ਕਤੀ ਨਹੀਂ ਰਹੀ ਉਹਦੇ ਵਿੱਚੋਂ ਬਿਜਲੀ ਪੈਦਾ ਕਰ ਸਕੇ। ਜਿਹੜੀ ਬਿਜਲੀ ਪੈਦਾ ਹੁੰਦੀ ਹੈ ਉਹਦੇ ਵਿੱਚ ਉਹ ਅਸਰ ਹੀ ਨਹੀਂ ਰਿਹਾ ਜਿਹਦੇ ਨਾਲ ਕਿ ਇਹ ਬਲਬ ਚੱਲ ਸਕੇ। ਹੁਣ ਬੜੇ ਲੋਕਾਂ ਦੇ ਘਰ ਬਲਬ ਬੁਝ ਗਏ ਹਨ ਤੇ ਵਿੱਚੋਂ ਕੁਝ ਹੁਣ ਆਪਣੇ ਘਰ ਦੇ ਵਿੱਚ ਵੀ ਚਾਨਣ ਲਈ ਦੀਵਾ ਜਗਾ ਲੈ। ਸਕੱਤਰ ਸਿੰਘ ਹੱਸ ਕੇ ਕਹਿਣ ਲੱਗਾ, ਯਾਰ ਕਿਉਂ ਮਜ਼ਾਕ ਕਰਦਾ ਹੈ ਮੇਰੇ ਨਾਲ? ਕੀ ਕਦੇ ਪਾਣੀ ਵਿੱਚੋਂ ਵੀ ਬਿਜਲੀ ਬਣਨੀ ਬੰਦ ਹੋ ਸਕਦੀ ਹੈ? ਕਦੇ ਪਾਣੀ ਦੀ ਸ਼ਕਤੀ ਮੁੱਕ ਸਕਦੀ ਹੈ? ਗੁਰਸਿੱਖ ਕਹਿੰਦਾ, ਜੇ ਬਾਣੀ ਚੋਂ ਸ਼ਕਤੀ ਮੁੱਕ ਸਕਦੀ ਹੈ, ਜੇਕਰ ਪਾਠ ਦਾ ਅਸਰ ਘੱਟ ਹੋ ਸਕਦਾ ਹੈ, ਤਾਂ ਫਿਰ ਇਹ ਸਭ ਕੁਝ ਵੀ ਹੋ ਸਕਦਾ ਹੈ। ਉਹ ਥੋੜ੍ਹਾ ਜਿਹਾ ਹੈਰਾਨ ਹੋ ਕੇ ਬੋਲਿਆ, ਨਹੀਂ, ਬਿਜਲੀ ਦੀ ਗੱਲ ਹੋਰ ਹੈ, ਬਾਣੀ ਦੀ ਗੱਲ ਹੋਰ ਹੈ। ਗੁਰਸਿੱਖ ਕਹਿੰਦਾ, ਹੋਰ ਕਿਵੇਂ ਹੈ ਭਾਈ? ਕਹਿੰਦਾ, ਜਦੋਂ ਬਿਜਲੀ ਵਾਲਾ ਕਿਸੇ ਬਿਜਲੀ ਦੀ ਸਮੱਸਿਆ ਨੂੰ ਠੀਕ ਕਰਨ ਜਾਂਦਾ ਹੈ, ਸਮੱਸਿਆ ਠੀਕ ਨਹੀਂ ਹੁੰਦੀ, ਤਾਂ ਉਹ ਦੇਖਦਾ ਜ਼ਰੂਰ ਹੈ ਕਿ ਮੇਰੇ ਕੋਲੋਂ ਕੋਈ ਗਲਤੀ ਹੋਣੀ ਹੈ, ਮੇਰੇ ਕੋਲੋਂ ਕੋਈ ਤਾਰ ਭਾਵੇਂ ਗਲਤ ਲੱਗ ਗਈ ਹੋਵੇ ਜਾਂ ਕੋਈ ਜੋੜ ਗਲਤ ਲੱਗ ਗਿਆ ਹੋਣਾ, ਤਾਂ ਹੀ ਬਲਬ ਨਹੀਂ ਚੱਲ ਰਿਹਾ, ਤਾਂ ਹੀ ਪੱਖਾ ਨਹੀਂ ਚੱਲ ਰਿਹਾ। ਉਹ ਕਦੇ ਵੀ ਬਿਜਲੀ ਨੂੰ ਵੇਖ ਕੇ ਦੋਸ਼ ਨਹੀਂ ਦਿੰਦਾ। ਉਹ ਕਦੇ ਇਹ ਗੱਲ ਨਹੀਂ ਸੋਚਦਾ ਕਿ ਬਿਜਲੀ ਨੇ ਕੰਮ ਕਰਨਾ ਛੱਡ ਦਿੱਤਾ ਹੈ। ਉਹ ਹਮੇਸ਼ਾ ਆਪਣੀ ਗਲਤੀ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਫਿਰ ਸਕੱਤਰ ਸਿੰਘ ਨੂੰ ਗੱਲ ਸਮਝ ਆ ਸਾਧ ਸੰਗਤ ਜੀ, ਫਿਰ ਸਕੱਤਰ ਸਿੰਘ ਨੂੰ ਗੱਲ ਸਮਝ ਆ ਗਈ ਕਿ ਮੇਰੇ ਵਿੱਚ ਹੀ ਕੋਈ ਨਾ ਕੋਈ ਕਮੀ ਹੋਣੀ ਹੈ, ਕੋਈ ਨੁਕਸ ਹੋਣਾ ਹੈ, ਬਾਣੀ ਵਿੱਚ ਨਹੀਂ ਹੈ। ਉਹ ਗੁਰਸਿੱਖ ਨੂੰ ਕਹਿਣ ਲੱਗਾ, ਤੂੰ ਸਹੀ ਆਖਦਾ ਹੈ ਭਾਈ ਸਾਹਿਬ, ਮੇਰੇ ਵਿੱਚ ਹੀ ਕੋਈ ਕਮੀ ਹੋਵੇਗੀ। ਸਤਿਗੁਰ ਸੱਚੇ ਪਾਤਸ਼ਾਹ ਉਹ ਅਕਾਲ ਪੁਰਖ ਦੀ ਬਾਣੀ ਵਿੱਚ ਕੋਈ ਕਮੀ ਨਹੀਂ ਹੈ।
ਬਾਣੀ ਦੀ ਸ਼ਕਤੀ ਤਾਂ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਪਹਿਲਾਂ ਸੀ, ਮੈਂ ਹੀ ਭਟਕ ਗਿਆ ਸੀ ਜੋ ਬਾਣੀ ਤੇ ਸ਼ੱਕ ਕਰਨ ਲੱਗ ਗਿਆ, ਤਾਂ ਉਹਨੇ ਸਮਝੋ ਕਿ ਆਪਣਾ ਆਪ ਹੀ ਤਾਰ-ਤਾਰ ਕਰ ਲਿਆ ਸੀ। ਸਤਿਗੁਰ ਪਾਤਸ਼ਾਹ ਸਭ ਨੂੰ ਆਖਦੇ ਹਨ, ਬਾਣੀ ਪੜ੍ਹ ਕੇ ਉਹਨੂੰ ਜ਼ਿੰਦਗੀ ਵਿੱਚ ਸ਼ਾਮਿਲ ਕਰੋ। ਜਿਸ ਦਿਨ ਜੀਵਨ ਜਾਚ ਉੱਚੀ ਕਰ ਲਈ ਤਾਂ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਆ ਜਾਣਗੇ। ਬਾਣੀ ਤੁਹਾਨੂੰ ਜੀਵਨ ਜਾਚ ਸਿਖਾ ਦੇਵੇਗੀ, ਉਸ ਨੂੰ ਜ਼ਿੰਦਗੀ 'ਚ ਸ਼ਾਮਿਲ ਕਰਨਾ ਪੈਣਾ ਹੈ। ਤਾਂ ਇਸ ਕਰਕੇ ਦੁੱਖ ਦੂਰ ਹੋ ਜਾਣਗੇ, ਸਿਰਫ ਤੇ ਸਿਰਫ ਬਾਣੀ ਪੜ੍ਹਨ ਨਾਲ ਨਹੀਂ। ਜੇਕਰ ਆਪਾਂ ਕਿਸੇ ਚੀਜ਼ ਨੂੰ ਰੋਜ਼ ਪੜ੍ਹੀ ਜਾਵਾਂਗੇ, ਉਸ 'ਤੇ ਅਮਲ ਨਹੀਂ ਕਰਾਂਗੇ, ਤਾਂ ਕਦੀ ਵੀ ਜ਼ਿੰਦਗੀ ਸੁਖਾਲੀ ਨਹੀਂ ਹੋ ਸਕਦੀ। ਇਸ ਲਈ ਪੜ੍ਹੋ, ਵਿਚਾਰੋ ਤੇ ਜ਼ਿੰਦਗੀ ਵਿੱਚ ਸ਼ਾਮਿਲ ਕਰ ਲਓ। ਤੁਸੀਂ ਆਪ ਵੇਖਿਓ ਕਿ ਜ਼ਿੰਦਗੀ ਸਵਰਗ ਬਣ ਜਾਵੇਗੀ। ਸਾਧ ਸੰਗਤ ਜੀ, ਇਹੋ ਜਿਹੀਆਂ ਕਥਾ ਕਹਾਣੀਆਂ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ, ਜੇ ਅਸੀਂ ਆਰਾਮਦਾਇਕ ਜੀਵਨ ਚਾਹੁੰਦੇ ਹਾਂ, ਫਿਰ ਅਸੀਂ ਮੁਸੀਬਤਾਂ ਦਾ ਸਾਹਮਣਾ ਕਿਵੇਂ ਕਰਾਂਗੇ? ਜ਼ਿੰਦਗੀ ਦੇ ਵਿੱਚ ਨਵੇਂ-ਨਵੇਂ ਚੈਲੰਜ, ਚੁਣੌਤੀਆਂ, ਮੁਸ਼ਕਿਲਾਂ ਜੇਕਰ ਅਸੀਂ ਲੈਂਦੇ ਰਹਾਂਗੇ ਤਾਂ ਕੁਝ ਨਾ ਕੁਝ ਸਿੱਖਦੇ ਵੀ ਰਹਾਂਗੇ। ਅਸੀਂ ਜਦੋਂ ਮੁਸੀਬਤ ਨਾਲ ਲੜਨ ਲਈ ਤਿਆਰ ਹੁੰਦੇ ਹਾਂ, ਫਿਰ ਕੁਝ ਨਵਾਂ ਸਿੱਖਦੇ ਹਾਂ। ਜਿਵੇਂ ਹੀ ਆਪਾਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਾਂਗੇ, ਨਵੇਂ ਰਾਹ ਖੁੱਲ੍ਹ ਜਾਣਗੇ, ਸਾਨੂੰ ਚੁਣੌਤੀਆਂ ਨਾਲ ਲੜਨਾ ਆ ਜਾਵੇਗਾ। ਫਿਰ ਸਾਡਾ ਰਾਹ ਆਉਣ ਵਾਲੀਆਂ ਮੁਸ਼ਕਿਲਾਂ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਮਨ ਦੇ ਸਾਰੇ ਦੋਸ਼ ਵੀ ਦੂਰ ਕਰ ਦਿੰਦੀ ਹੈ। ਸ੍ਰੀ ਸੁਖਮਨੀ ਸਾਹਿਬ ਦੀ ਤੀਸਰੀ ਅਸ਼ਟਪਦੀ ਵਿੱਚ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਭਾਵ ਕਿ ਸਾਰੇ ਮਨੁੱਖ ਵਿੱਚ ਉਹ ਮਨੁੱਖ ਪ੍ਰਧਾਨ ਹੈ, ਭਾਵ ਵੱਡਾ ਹੈ, ਸਫਲ ਹੈ। ਇਸ ਅਸ਼ਟਪਦੀ ਦੇ ਵਿੱਚ ਹੋਰ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਸ ਵਿੱਚ ਇਹ ਨਹੀਂ ਲਿਖਿਆ ਕਿ ਜਿਸ ਦੇ ਕੋਲ ਧਨ ਹੈ ਉਹੀ ਵੱਡਾ ਹੈ। ਇਹ ਵੀ ਨਹੀਂ ਲਿਖਿਆ ਕਿ ਜਿਹਦੇ ਕੋਲ ਪੈਸਾ ਨਹੀਂ ਉਹ ਵੱਡਾ ਨਹੀਂ। ਇਸ ਵਿੱਚ ਲਿਖਿਆ ਹੈ, ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧ ਸੰਗਤ ਜਾ ਕਾ ਮਿਟੇ ਅਭਿਮਾਨ। ਗੁਰੂ ਜੀ ਦੱਸਦੇ ਹਨ ਕਿ ਸਾਡੀ ਨਜ਼ਰ ਵਿੱਚ ਉਹ ਬੜਾ ਹੀ ਵੱਡਾ ਹੈ ਜੋ ਗੁਰਬਾਣੀ ਪੜ੍ਹ ਕੇ, ਗੁਰੂ ਦੀ ਸੰਗਤ ਕਰਕੇ ਅੰਦਰ ਦੀ ਹਉਮੈ ਤੇ ਹੰਕਾਰ ਨੂੰ ਮਾਰ ਦਿੰਦਾ ਹੈ। ਵੱਡੇ ਹੋਣ ਦੀ ਨਿਸ਼ਾਨੀ ਇਹੀ ਹੈ, ਉਸਨੇ ਆਪਣੇ ਅੰਦਰੋਂ ਹੰਕਾਰ ਤੇ ਹਉਮੈ ਵਰਗੀ ਬੁਰਾਈ ਨੂੰ ਦੂਰ ਕਰ ਦੇਣਾ ਹੈ। ਇਸ ਤਰ੍ਹਾਂ ਹੀ ਆਪਣੇ ਅੰਦਰ ਹਉਮੈ ਤੇ ਹੰਕਾਰ ਨੂੰ ਬਾਹਰ ਕੱਢੋ। ਅੱਗੋਂ ਇੱਕ ਹੋਰ ਗੁਣ ਦੱਸਦੇ ਹਨ, ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੇ ਸਗਲ ਸ੍ਰਿਸ਼ਟ ਸਾਜਨਾ। ਆਪਣੇ ਮਨ ਵਿੱਚੋਂ ਬੁਰਾਈ ਨੂੰ ਖਤਮ ਕਰ ਦਿੰਦਾ ਹੈ, ਉਹ ਸਾਰਿਆਂ ਨਾਲ ਚੰਗਾ ਬਣ ਕੇ ਰਹਿੰਦਾ ਹੈ। ਉਸ ਤੋਂ ਬਾਅਦ ਅਖੀਰ ਵਿੱਚ ਗੁਰੂ ਜੀ ਦੱਸਦੇ ਹਨ, ਸੁਖ ਦੁਖ ਜਨ ਸਮਦ੍ਰਿਸ਼ਟੇਤਾ, ਭਾਵ ਨਾਨਕ ਪਾਪ ਪੁੰਨ ਨਹੀਂ ਲੇਪਾ। ਇਸ ਤਰ੍ਹਾਂ ਦੇ ਇਨਸਾਨ ਜਦੋਂ ਕੋਈ ਵੱਡੀ ਉਹਨਾਂ ਨੂੰ ਖੁਸ਼ੀ ਮਿਲ ਜਾਂਦੀ ਹੈ, ਉਹ ਆਪਣੇ ਤੋਂ ਬਾਹਰ ਨਹੀਂ ਹੁੰਦਾ। ਮੁਸੀਬਤ ਆ ਜਾਵੇ ਤਾਂ ਕਿਸੇ ਨੂੰ ਜਾਣ ਨਹੀਂ ਦਿੰਦਾ। ਉਹ ਦੁੱਖ ਤੇ ਸੁੱਖ ਨੂੰ ਇੱਕੋ ਜਿਹਾ ਹੀ ਮਾਣਦਾ ਹੈ।
ਉਸ ਨੂੰ ਦੋਵੇਂ ਹੀ ਸਮੇਂ ਇੱਕੋ ਜਿਹੇ ਲੱਗਦੇ ਹਨ। ਸੁੱਖ ਦੁੱਖ ਸਾਡੇ ਜੀਵਨ ਦਾ ਹਿੱਸਾ ਹੈ। ਇਸ ਤਰ੍ਹਾਂ ਦਾ ਇਨਸਾਨ ਸਫਲ ਤੇ ਵੱਡਾ ਹੋ ਜਾਂਦਾ ਹੈ। ਇਸ ਲਈ ਸੁਖਮਨੀ ਸਾਹਿਬ ਜੀ ਦੀ ਇਸ ਅਸਟਪਦੀ ਦੇ ਵਿੱਚ ਕਈ ਰਾਜ਼ ਲੁਕੇ ਹੋਏ ਹਨ, ਜਿਸ ਦੇ ਨਾਲ ਸਾਡੇ ਘਰ ਵਿੱਚ ਰਿਜ਼ਕ ਤੇ ਬਰਕਤ ਆ ਜਾਵੇਗੀ। ਜੇਕਰ ਤੁਸੀਂ ਇਸ ਨੂੰ ਰੋਜ਼ ਪੜ੍ਹੋਗੇ ਤੇ ਤੁਹਾਡੀਆਂ ਜਿੰਨੀਆਂ ਵੀ ਚਿੰਤਾਵਾਂ ਹਨ, ਉਹ ਦੂਰ ਹੋ ਜਾਣਗੀਆਂ।